ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਨੇ, ਹਨਾ, ਕੀ ਅਸੀਂ 4 4 5 5 ਕਰਕੇ ਅਸ਼ਟਪਦੀਆਂ ਵੀ ਪੜ੍ਹ ਸਕਦੇ ਹਾਂ? ਠੀਕ ਹੈ, ਜਾਂ ਜਪਜੀ ਸਾਹਿਬ ਦੀਆਂ ਪੌੜੀਆਂ ਨੇ, ਦੋ ਦੋ ਪੌੜੀਆਂ ਕਰਕੇ ਰੋਜ਼ ਪੜ੍ਹ ਸਕਦੇ, ਜਿਵੇਂ ਆਪਾਂ ਸਹਿਜ ਪਾਠ ਕਰਦੇ ਹਾਂ, ਕੀ ਗੁਟਕਾ ਸਾਹਿਬ ਤੋਂ ਵੀ ਉਵੇਂ ਸਹਿਜ ਪਾਠ ਵਾਂਗੂ ਬਾਣੀ ਪੜ੍ਹ ਸਕਦੇ ਹਾਂ?
ਬਿਲਕੁਲ ਬਿਲਕੁਲ ਕਰ ਸਕਦੇ, ਕਿਉਂਕਿ ਦੇਖੋ ਜੀ, ਗੁਰੂ ਸਾਹਿਬ ਨੇ ਤੇ ਕਿਤੇ ਨਹੀਂ ਲਿਖਿਆ ਵੀ ਤੁਸੀਂ ਪੂਰਾ ਕਰਨਾ। ਠੀਕ ਹੈ, ਜੇ ਪੂਰਾ ਕਰਨਾ ਤਾਂ ਫਿਰ ਪੂਰਾ ਗੁਰੂ ਗ੍ਰੰਥ ਸਾਹਿਬ ਕਰੋ। ਗੁਰੂ ਸਾਹਿਬ ਨੇ ਕਿਹਾ ਹੈ ਵੀ ਜਿਵੇਂ ਮੰਨ ਕੇ ਚਲੋ ਸੁਖਮਨੀ ਸਾਹਿਬ ਦੀਆਂ 24 ਅਸ਼ਟਪਦੀਆਂ ਅੱਜ ਕੱਲ ਟਾਈਮ ਦੀ ਸ਼ੋਰਟੇਜ ਬਹੁਤ ਹੈ, ਆਪ ਜੀ ਨੂੰ ਪਤਾ ਨਾ।
ਜੀ, ਬਹੁਤ ਜ਼ਿਆਦੀ ਹੈ, ਬਿਲਕੁਲ ਜੀ।
ਤੇ ਤੁਸੀਂ 4 ਅੱਜ ਕਰ ਲਓ, 4 ਕੱਲ ਕਰ ਲਓ, 6 ਦਿਨਾਂ ਵਿੱਚ ਤੁਹਾਡਾ ਸੁਖਮਨੀ ਸਾਹਿਬ ਪੂਰਾ ਹੋ ਜਾਂਦਾ, ਠੀਕ ਹੈ, ਤੁਸੀਂ ਇੱਕ ਦਿਨ 'ਚ ਸੁਖਮਨੀ ਸਾਹਿਬ ਦਾ ਇੱਕ ਪਾਠ ਕਰ ਲਓ, 6 ਦਿਨਾਂ 'ਚ ਇੱਕ ਪਾਠ ਕਰ ਲਓ।
ਸੰਪੂਰਨ ਹੋ ਜਾਂਦਾ।
ਪ੍ਰੈਕਟੀਕਲ ਕਹਿਣਾ ਤੁਹਾਨੂੰ, ਇੱਕ ਬੰਦਾ ਤੁਸੀਂ ਮੈਨੂੰ ਉਹ ਲਿਆ ਦਿਓ ਜਿਹੜਾ ਸੁਖਮਨੀ ਸਾਹਿਬ ਦਾ ਇੱਕ ਪਾਠ ਕਰ ਰਿਹਾ, ਭਾਵੇਂ 4 ਕਰ ਰਿਹਾ, ਭਾਵੇਂ 5 ਕਰ ਰਿਹਾ, ਭਾਵੇਂ 2 ਕਰ ਰਿਹਾ। ਇੱਕ ਬੰਦਾ ਮੈਨੂੰ ਉਹ ਲਿਆ ਦਿਓ ਜਿਹੜਾ ਸੁਖਮਨੀ ਸਾਹਿਬ ਦੀ 4 ਅਸ਼ਟਪਦੀਆਂ ਪੜ੍ਹ ਰਿਹਾ ਤੇ 6 ਦਿਨਾਂ 'ਚ ਉਹਨੇ ਸੁਖਮਨੀ ਸਾਹਿਬ ਪੜ੍ਹਿਆ। ਦੋਨਾਂ 'ਚ ਕੰਪੈਰੀਜ਼ਨ ਕਰਕੇ ਵੇਖ ਲਓ ਕਿਹਦੀ ਅਵਸਥਾ 'ਚ ਫਰਕ ਪਿਆ।
ਅੱਛਾ।
ਕਿਉਂਕਿ ਉਹ ਕੁਆਂਟੀਟੀ ਵਿੱਚ ਆ, ਜਿਹੜਾ ਬਹੁਤ ਜ਼ਿਆਦਾ ਪੜ੍ਹ ਰਿਹਾ, ਅੱਖਰ ਉਹਨੇ ਇੱਕ ਨਹੀਂ ਕਮਾਇਆ, ਜਿਹੜਾ 4 ਰੋਜ਼ ਦੀਆਂ ਪੜ੍ਹ ਰਿਹਾ ਨਾ, ਉਹ ਕੁਆਲਿਟੀ ਵਿੱਚ ਆ।
ਕਮਾਇਆ ਨਹੀਂ। ਉਹ ਕੁਆਲਿਟੀ
ਉਹਨੇ 6 ਦਿਨਾਂ 'ਚ ਸੁਖਮਨੀ ਸਾਹਿਬ ਦਾ ਇੱਕ ਪਾਠ ਕੀਤਾ, ਚਾਹੇ 4 ਦਿਨਾਂ 'ਚ ਕੀਤਾ, 3 ਦਿਨਾਂ 'ਚ ਕੀਤਾ, ਮਗਰ ਉਹਦੇ ਤੇ ਅਸਰ ਹੋ ਜਾਏਗਾ। ਕਿਉਂਕਿ ਗੁਰੂ ਨਾਨਕ ਦੇ ਘਰ 'ਚ ਕੁਆਂਟੀਟੀ ਮੈਟਰ ਨਹੀਂ ਕਰਦੀ, ਕੁਆਲਿਟੀ ਮੈਟਰ ਕਰਦੀ ਹੈ।
ਤੇ ਪੂਰਾ ਪੋਡਕਾਸਟ ਵੇਖਣ ਵਾਸਤੇ ਸਾਡੇ YouTube channel ਤੇ ਵਿਜ਼ਿਟ ਕਰੋ।